ਹਾਂਜੀ ਦੋਸਤੋ, ਦੇਖੋ ਭਾਈ ਮੀਂਹ ਆ ਗਿਆ ਤੇ ਪਾਣੀ ਦੇਖੋ ਸੜਕਾਂ ਤੇ ਕਿੰਨਾ ਕਿੰਨਾ ਚੱਲ ਪਿਆ। ਕਿਆ ਹੜ੍ਹ ਆ ਗਿਆ ਬਾਈ ਪਿੰਡ ਵਾ।
ਇੰਨਾ ਇੰਨਾ ਪਾਣੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਬਾਰਿਸ਼ ਬਹੁਤ ਤੇਜ਼ ਆ ਗਈ ਤੇ ਤੁਹਾਨੂੰ ਮੈਂ ਦੱਸਿਆ ਜੀ ਵੀ ਰੱਬ ਦਾ ਕੋਈ ਪਤਾ ਨਹੀਂ ਕਦ ਮੀਂਹ ਪਾ ਦੇ, ਤੇ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਆ ਰਹੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਤੇ ਪਿੱਛੇ ਦੇਖੋ ਮੇਰੇ, ਮੀਂਹੋ ਮੀਂਹ ਹੋ ਗਿਆ ਬਹੁਤ ਜ਼ਿਆਦਾ। ਲੈ ਮਿੱਤਰੋ, ਦੇਖੋ ਕਿੰਨਾ ਮੀਂਹ ਆ ਗਿਆ ਤੇ ਖਤਰੇ ਕਾ ਘੁੱਗੂ ਬੋਲ ਗਿਆ, ਕਿਉਂਕਿ ਜੀਰੀਆਂ ਲੱਗੀਆਂ ਸਾਰੀਆਂ, ਰੱਬ ਨੂੰ ਪਤਾ ਈ। ਤੇ ਮੀਂਹ ਦੇਖੋ ਬਈ ਕਿੰਨਾ ਤੇਜ਼ ਚੱਲ ਰਿਹਾ। ਦੇਖੋ ਕਿੰਨੇ 5 ਮਿੰਟ ਮਾ ਸੜਕਾਂ ਕਿੰਨਾ ਪਾਣੀ ਕਰ ਦਿਆ। ਤੇ ਦੇਖੋ ਦੂਰ ਦੂਰ ਤੱਕ ਕਿੰਨੀ ਬਾਰਿਸ਼ ਹੋ ਰਹੀ ਆ। ਦੇਖੋ ਬਈ, ਬਾਰਿਸ਼ ਆ ਗਈ ਅੱਜ। ਅੱਜ ਹੈਗੀ ਆ 7 ਜੁਲਾਈ। ਤੇ ਮੀਂਹ ਦੇਖੋ ਵੀਰੋ, ਮੀਂਹ ਬਹੁਤ ਆ ਰਿਹਾ, ਤੁਹਾਨੂੰ ਦਿਖਾਉਂਦੇ ਆ। ਪਿੱਛੇ ਦੇਖੋ ਕਿੰਨੀ ਬਾਰਿਸ਼ ਆ ਰਹੀ ਆ, ਬਹੁਤ ਤੇਜ਼ ਬਾਰਿਸ਼ ਹੋ ਗਈ ਤੇ ਬਹੁਤ ਤੇਜ਼ ਚੱਲ ਰਹੀ ਆ। ਤੇ ਅੱਜ ਹੋ ਗਈ 7 ਜੁਲਾਈ ਵੀਰੋ, ਬਹੁਤ ਜ਼ਿਆਦਾ ਮੀਂਹ ਆ ਰਿਹਾ। ਦੇਖੋ ਤੁਸੀਂ ਮੇਰੇ ਪਿੱਛੇ ਖੇਤ ਕਿਵੇਂ ਭਰ ਗਏ ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ ਵੀਰੋ, ਮੀਂਹ ਦੇਖੋ ਕਿੰਨਾ ਤੇਜ਼ ਆ ਰਿਹਾ, ਬਹੁਤ ਤੇਜ਼ ਬਾਰਿਸ਼ ਆ ਰਹੀ ਆ। ਸਾਰੇ ਪਾਸੇ ਵੀਰੋ ਮੀਂਹ ਮੀਂਹ ਪੈ ਰਿਹਾ। ਲੈ ਮਿੱਤਰੋ, ਪਾਣੀ ਆਣ ਕੇ ਹੋ ਗਏ ਪੂਰੇ ਲੱਛਣ, ਦੇਖ ਸਕਦੇ ਹੋ ਤੁਸੀਂ ਮੀਂਹ ਕਿੰਨਾ ਤੇਜ਼ ਪੈ ਰਿਹਾ। ਤੇ ਦੇਖੋ ਵੀਰੋ, ਜੀਰੀ ਚਮਕ ਨਹੀਂ ਰਹੀ, ਬਹੁਤ ਜ਼ਿਆਦਾ ਮੀਂਹ ਆ ਗਿਆ ਸਾਰੇ ਪਾਸੇ। ਕੋਈ 5 ਮਿੰਟ ਮਾ ਕਿੰਨਾ ਪਾਣੀ ਕਰ ਦਿਆ ਦੌਲਤਪੁਰ ਮਾ, ਸੜਕਾਂ ਮਾ ਚਲਾ ਦਿਆ। ਤੇ ਲਾਟ ਮਾਰਾ ਦੇਖੋ ਵਿਚਾਰਾ ਲੱਸੀ ਲੈ ਕੇ ਆਇਆ।
ਲੱਸੀ।
ਇੱਧਰ ਕਿੱਧਰ ਬਈ ਇਹ? ਲੈ ਬਈ ਦੇਖੋ, ਗਿਣਕਾ 15 ਮਿੰਟ ਮੀਂਹ ਪਿਆ ਤੇ ਪਾਣੀ ਦੇਖੋ ਕਿੰਨਾ ਭਰ ਗਿਆ। ਦੇਖੋ ਕਿਤਨਾ ਚੱਲ ਗਿਆ 15, ਜੇ ਘੰਟਾ ਪੈ ਜੇ ਉਰਾ ਤਾਂ ਹੜ੍ਹ ਆ ਜੇ। ਦੇਖੋ ਬਈ, ਪਾਣੀ ਓ ਪਾਣੀ ਹੋ ਗਿਆ ਚਾਰੋਂ ਪਾਸਾ। ਦੇਖੋ ਬਈ, ਇਸ ਤਰ੍ਹਾਂ ਚੱਲ ਗਏ ਨਾਲੇ ਭਰ ਭਰ ਕਾ। ਲੈ ਵੀ ਪਾਣੀ ਓ ਪਾਣੀ, ਦੇਖੋ ਕਬੂਤਰ ਕਿਸ ਤਰ੍ਹਾਂ ਨਹਾ ਰਹੇ ਆ ਪਾਣੀ ਮਾ।